ਲਓ ਜੀ, ਆਪਣਾ ਸ਼ੂਟ ਚੱਲ ਰਿਹਾ ਜੀ ਅੱਜ ਘਰਾਟ ਨਹਿਰ ਤੇ ਜੰਗਲਾਂ 'ਚ ਲਾ ਰੱਖਿਆ ਸੀ ਮੰਗਲ। ਦਿਖਾਉਣਾ ਤੁਹਾਨੂੰ, ਦੇਖੋ, ਨਾਲ ਦੀ ਨਾਲ ਅਪਡੇਟ ਦਿੰਦੇ ਹਾਂ ਜੀ ਆਪਾਂ ਤੁਹਾਨੂੰ ਅੱਜ। ਤੂੰ ਕੀ ਜਾਣੇ ਨੀ ਜੱਟ ਜੰਗਾੜੀ ਹੁੰਦੇ ਨੇ, ਜੰਗਲਾਂ ਵਿੱਚ ਲਾ ਦਿੰਦੇ ਮੇਲੇ ਨੇ। ਦੇਖੋ ਜੀ, ਬਾਹਲੀ ਘੈਂਟ ਲੋਕੇਸ਼ਨ ਆ ਜੀ ਜੰਗਲ ਦੀ। ਜੇ ਕਿਸੇ ਨੇ ਵੀਡੀਓ ਕਰਨੀ ਹੋਵੇ, ਘਰਾਟ ਜੰਗਲ ਹੈਗਾ ਜੀ, ਆਪਣੇ ਨਾਲ ਗੱਲ ਕਰ ਲਿਓ ਜੀ, ਆਪਾਂ ਤੁਹਾਨੂੰ ਦੇ ਦਾਂਗੇ ਅਥਾਰਟੀ। ਪੁਲਿਸ ਵਾਲਾ ਕੈਮਰਾ ਚਲਾ ਰਿਹਾ ਸਾਡਾ, ਦੇਖ ਲਓ।
ਆ ਜਾ, ਆ ਜਾ, ਇੱਧਰ ਹੀ ਖੜਿਆ।
ਮੋਹ ਪਿਆਰ ਵੇ ਤੇਰੇ ਨਾਲ ਸੱਜਣਾ, ਹੁਣ ਨਹੀਂ ਰਿਹਾ ਸਾਡਾ ਵੇ ਸੱਜਣਾ।
ਰੈਡੀ ਬਾਈ?
ਪੈਸਿਆਂ ਦੀ ਗੱਲ ਨਹੀਂ ਹੈਗੀ, ਠੀਕ ਹੈ? ਆਹ ਇੱਕ ਤੇਰੇ ਨਾਲ ਨਾ ਮੋਹ ਪਿਆਰ ਆ, ਇਸ ਕਰਕੇ ਰਿਸਕ ਚੱਕ ਲੈਂਦੀ ਆ ਮੈਂ।
ਉਹ ਮੇਰਾ ਵੀ ਫਿਰ ਮੋਹ ਪਿਆਰ ਆ, ਤਾਂ ਹੀ ਮੈਂ ਵੀ ਰਿਸਕ ਚੱਕ ਲੈਣਾ।
ਮੇਰੇ ਨਾਲ ਜਾਂ ਉਹਦੇ ਨਾਲ?
ਓਏ, ਦੋਨਾਂ ਨਾਲ ਹੀ ਚੱਕ ਲੈਂਦੇ ਆ।
ਮੇਰੀ ਗੱਲ ਸੁਣ, ਬਾਹਲਾ ਨਾ ਫੀਲਿੰਗਾਂ ਨਹੀਂ ਚੱਕੀਦੀਆਂ ਹੁੰਦੀਆਂ। ਬਸ ਜਿਹੜਾ ਕੰਮ ਵਾਸਤੇ ਆਇਆ, ਉਹ ਕੰਮ ਕਰ ਤੇ ਆਪਦਾ ਘਰੋ ਘਰੀ।
ਚੱਲ ਫਿਰ ਇੱਧਰ ਨੂੰ ਹੋ ਲਾ, ਕਿਤੇ ਕੋਈ ਦੇਖ ਨਾ ਲਵੇ ਆਪਾਂ ਨੂੰ।
ਹਾਂ, ਚੱਲ।
ਓਕੇ, ਉਧਰ ਉਹ ਲੈ ਆਉਣਾ ਨਿਕਲਦਾ।
ਹਾਂ, ਹੁਣ ਇੱਧਰ ਆਹ ਬਸ ਖਾਲੀ ਫਰੇਮ ਲਾ ਦੂੰਗਾ, ਤੇ ਆ ਜਾਓ, ਠੀਕ ਹੈ?
ਹਾਂਜੀ।
ਇਹਦੇ ਪੈਸੇ ਨੇ ਮੜਾ ਦਈ, ਉਹ ਸ਼ੋਅ ਕਰ।
ਚਾਚਾ, ਦੇਖ ਲੈ ਬਾਈ, ਡਿੱਗ ਵੀ ਨਾ ਗਏ
ਕੁਝ ਨਹੀਂ ਹੁੰਦਾ, ਕਿ ਡਿੱਗ ਜਾਣ ਦੇ 200 ਰੁਪਏ।
ਤੂੰ ਬਾਈ ਬਟੂਏ ਦੀ ਜਿੱਪ ਲਾ ਲਈ ਆ, ਉਹਦਾ ਆਪਦਾ ਖੋਲ ਕੇ ਨਾ ਪਹਿਲੀ ਵੀ ਖੁੱਲੀ ਪਈ ਆ ਜਾਂ ਕਿਵੇਂ ਹਨਾ। ਇੱਧਰ ਮੈਂ ਖਾਲੀ ਫਰੇਮ ਇੱਧਰ ਜੇ ਲਾਉਂਗਾ, ਉੱਥੇ ਜੀ ਵਗ ਜਾ, ਠੀਕ ਆ? ਰੈਡੀ? ਸਾਹਮਣੇ ਉੱਥੇ ਲਾ ਲਿਆ। ਐਕਸ਼ਨ।
ਲੈ ਆ ਚੱਕ, ਤੂੰ ਮੇਰੇ ਕੰਮ ਆਈ। ਕੋਈ ਨਾ, ਅਗਲੀ ਵਾਰੀ ਇਕੱਠੀ ਦੇ ਦੂੰਗਾ।
ਉਹ ਫਿਰ ਆਹੀ ਤਾਂ ਗੱਲ ਆ, ਜਦੋਂ ਅਗਲੀ ਵਾਰੀ ਮੈਂ ਘੱਟ ਕਰਤਾ ਨਾ ਤਾਂ ਸਮਝ ਲਈ ਰੋਵੇਂਗਾ।
ਤੇਰੇ ਪੱਕੇ ਕਸਟਮਰ ਆ, ਉਧਾਰ ਉਧਾਰ ਕਰ ਲਿਆ ਕਰ।
ਲੈ ਜੇ ਧਾਰੇ ਕਰਨਾ ਹੋਵੇ ਤਾਂ ਫੇਰ ਕਾਹਦਾ? ਚੱਲ ਚੰਗਾ।
ਉਹ ਚੱਲ ਕੋਈ ਨਾ, ਹੁਣ ਬਾਹਲੇ ਮੇਰੇ ਨਾਲ ਗੱਲਾਂ ਨਾ ਕਰ, ਮੈਨੂੰ ਵੀ ਆਪਦਾ ਕੰਮ ਕਰਨ ਦੇ ਤੇ ਤੂੰ ਵੀ ਆਪਦਾ ਕੰਮ ਕਰ।
ਜੇ ਅਗਲੀ ਵਾਰ ਬੁਲਾਇਆ ਨਾ ਤਾਂ ਡਬਲ ਲੈ ਕੇ ਜਾਣੇ ਆ, ਕਿਉਂਕਿ ਐਤਕੀ ਪੈਸੇ ਘੱਟ ਸੀਗੇ।
ਕੋਈ ਨਾ, ਲੈ ਲਈ ਡਬਲ ਵੀ ਨਾਲੇ। ਚੱਲ ਠੀਕ ਆ, ਤੂੰ ਹੁਣ ਗੱਲਾਂ ਨਾ ਮਾਰ ਮੇਰੇ ਨਾਲ।
ਆਹੋ, ਹੁਣ ਤੈਨੂੰ ਕੀ ਲੋੜ ਆ? ਚੰਗਾ ਜਾਨੀ ਆ ਮੈਂ, ਛੱਡ ਲਿਆ ਐਡੀ ਦੂਰ, ਉੱਥੇ ਨਹੀਂ ਆਇਆ ਜਾਂਦਾ ਸੀ। ਅਗਲੀ ਵਾਰੀ ਨਾ ਮਾੜਾ ਜਿਹਾ ਨੇੜੇ ਤੇੜੇ ਹੀ ਆ ਜਾਈਂ ਕਿਤੇ।
ਕਿਉਂ ਮਰਵਾਏਂਗੀ ਮੈਨੂੰ?
ਅਰੇ ਇੱਕ ਇੱਥੇ ਇਹਨੂੰ ਆ ਗਏ ਸਿੱਧੀ ਗੱਲ ਸੁਣ, ਇੱਥੋਂ ਜੇ ਮੁੜ ਜੀ ਤੂੰ ਯਾਰ, ਬਹੁਤ ਟਾਈਮ ਲੱਗ ਜੂ ਹੁਣ ਘਰੇ ਜਾਊਂਗੀ। ਤੂੰ ਆ ਕਰ, ਮੈਨੂੰ ਛੱਡ ਗਿਆ ਛੇਤੀ ਛੇਤੀ ਹਨਾ, ਕਿਤੇ ਘਰੇ ਕੋਈ ਆ ਜੇ, ਮੈਂ ਜ਼ਿਆਦਾ ਟਾਈਮ ਲੱਗ ਗਿਆ ਹਨਾ ਘਰੇ।
ਹੋਰ ਯਾਰ, ਆਪਾਂ ਫੇਰ ਉੱਧਰ ਦੀ ਜਾਣਾ ਪੈਣਾ ਆਪਾਂ ਨੂੰ। ਜਾਂਦੀ ਆ ਮੈਂ, ਛੱਡ ਲਿਆ ਐਡੀ ਦੂਰ, ਉੱਥੇ ਨਹੀਂ ਆਇਆ ਜਾਂਦਾ ਸੀ। ਅਗਲੀ ਵਾਰੀ ਨਾ ਮਾੜਾ ਜਿਹਾ ਨੇੜੇ ਤੇੜੇ ਹੀ ਆ ਜਾਈਂ ਕਿਤੇ।
ਉਹ ਕੋਈ ਨਾ, ਕੋਸ਼ਿਸ਼ ਕਰੋ ਆ ਨੇੜੇ ਤੇੜੇ ਆਉਣ ਦੀ, ਪਰ ਇਹ ਦੇਖ ਜਗ੍ਹਾ ਆਏ ਕਹੀਏ ਅੱਛਾ ਅੱਛਾ।
ਕੋਸ਼ਿਸ਼ ਕਰ ਲੈ ਭਾਈ, ਅਸੀਂ ਕਦੋਂ ਹਟਾਇਆ ਭਾਈ। ਅੱਛੀ ਬਾਤ, ਅੱਛੀ
ਉਹ ਕੋਈ ਨਾ, ਅਗਲੀ ਵਾਰ ਕੋਸ਼ਿਸ਼ ਕਰੂੰ ਨੇੜੇ ਆਉਣ ਦੀ, ਪਰ ਮੈਨੂੰ ਇਹ ਜਗ੍ਹਾ ਵਧੀਆ ਲੱਗਦੀ ਆ, ਨਾਲੇ ਇੱਥੇ ਕੋਈ ਦੇਖਦਾ ਨਹੀਂ। ਤੇ ਕੋਈ ਵਧੀਆ ਮਤਲਬ ਕਿਵੇਂ ਦੱਸਾਂ ਮੈਂ?
ਦੇਖ, ਇੱਕ ਵਧੀਆ ਲਫ਼ਜ਼ ਆ। ਰੈਡੀ?
ਹਾਂ।
ਚੱਲ ਐਂ ਕਰ ਫਿਰ, ਮੈਨੂੰ ਆਈ ਨੂੰ ਔਰ ਜਾਣਾ ਵੀ ਐਡੀ ਦੂਰ ਆ, ਕਿਤੇ ਘਰੇ ਨਾ ਕੋਈ ਆ ਜਾਵੇ, ਮੈਨੂੰ ਲਾ ਕੇ ਆ।
ਓ ਯਾਰ, ਤੂੰ ਤੁਰ ਜਾ ਤਾਂ ਨਹੀਂ।
ਨਾ ਕੀ ਗੱਲ ਆ ਹੈਂ? ਜਦੋਂ ਲੋੜ ਹੁੰਦੀ ਆ ਤਾਂ ਫੋਨ ਤੇ ਫੋਨ ਖੜਕਾਉਣਾ ਆ। ਚੁੱਪ ਕਰਕੇ ਨਾ ਮੈਨੂੰ ਛੱਡ ਕੇ ਆ।
ਚੱਲ ਯਾਰ, ਤੂੰ ਵੀ ਬਾਹਲੀ ਜਿੱਦੀ ਹੋਈ ਜਾਂਦੀ ਆ। ਛੱਡ ਦੂੰਗਾ, ਚੱਲ।
ਚੱਲ ਚੱਲ, ਤੇਰੇ ਵਰਗਿਆਂ ਨਾਲ ਵਾਹ ਪੈ ਗਈ ਤੇ ਜਿੱਦੀ ਹੋਣਾ।
ਉਹ ਕੋਈ ਨਾ, ਬੰਦੇ ਦੇ ਬੰਦਾ ਕੰਮ ਆਉਂਦਾ।
ਖੜੀ ਖੇਤ ਚ ਆ ਗਿਆ ਜੀ। ਬੰਦਾ ਬੰਦੇ ਦੇ ਕੰਮ
ਕੋਈ ਨਾ।
ਦਿਆ ਜਹਾਂ ਪਰ ਕੁਝ ਹੈ।
ਬੰਦਾ ਬੰਦੇ ਦੇ ਕੰਮ ਆਉਂਦਾ ਜੀ। ਰੈਡੀ? ਐਕਸ਼ਨ।
ਉਹ ਚੱਲ ਕੋਈ ਨਾ, ਬੰਦਾ ਬੰਦੇ ਦੇ ਕੰਮ ਆਉਂਦਾ। ਲੰਘਿਆ ਲੰਘਿਆ, ਹੁਣ ਤੁਰਿਆ।
ਲੈ ਇੱਧਰ ਦੀ ਲੰਘ ਜਾ।
ਓਏ ਆ ਜਾ,
ਤੂੰ ਆਪ ਮੈਨੂੰ ਇੱਧਰ ਝਾੜੀਆਂ ਵਿੱਚ ਦੀ ਲੈ ਕੇ ਵੜਦਾ ਏ, ਇੱਥੋਂ ਲੰਘਣ ਨੂੰ ਰਾਹ ਨਾ ਥਿਆਵੇ।
ਓਏ ਆ ਜਾ, ਲੰਘਿਆ। ਅੰਦਰ ਵੜ ਕੇ ਸੁਣਾ।
ਲਓ ਜੀ, ਉਰੇ ਆਪਣਾ ਸ਼ੂਟ ਨਿਬੜ ਗਿਆ, ਹੁਣ ਆਪਾਂ ਚੱਲਦੇ ਹਾਂ ਘਰੇ।
ਘਰੇ ਦਿਖਾਵਾਂਗੇ ਤੁਹਾਨੂੰ ਅਗਲੀ ਕਾਰਵਾਈ।
ਇਹਦਾ ਸ਼ਾਟ ਲੈ ਲੈਣਾ ਇੱਕ ਤੇਰਾ।
ਕਿਹਦਾ? ਮੇਰਾ?
ਹਾਂ, ਤੇਰਾ ਸ਼ਾਟ ਲੈਂਦੇ ਆ, ਬੈਗ ਲੈ ਤੂੰ।
ਹਾਂ।
ਜਨਾਬ, ਗੱਲ ਸੁਣੋ, ਉਹ ਇੱਕ ਮੁੰਡਾ, ਉਹ ਇੱਕ ਮੁੰਡੇ ਦੇ ਮੋਟਰਸਾਈਕਲ ਤੇ ਬੈਠੀ ਜਾਂਦੀ ਤੀ ਹੁਣ, ਹਨਾ? ਗੱਲ ਸੁਣ ਲਓ ਮੇਰੀ, ਜੇ ਮੈਂ ਕਹਿ ਰਿਹਾ ਤੈਨੂੰ ਵੀ ਤੇਰੇ ਹੱਥ ਚ ਆਊ, ਬਸ ਉਹ ਉਧਰੋਂ ਆ ਰਹੇ ਤੁਸੀਂ, ਹਨਾ?
ਸੁਣਾਓ ਜੀ।
ਤੇ ਕੀ ਕਿਹਾ ਸੀ ਮੈਂ ਪਹਿਲਾਂ ਤੁਹਾਨੂੰ ਯਾਰ?
ਤੇ ਉਧਰੋਂ ਆ ਰਿਹਾ, ਤੂੰ ਕਹੇਂਗੀ ਵੀ ਲੈ ਹੁਣ ਪੈਸੇ ਦੇ।
ਹਾਂ, ਲੈ ਪੈਸੇ ਦੇ। ਹਾਂ, ਇਹਦੇ ਬਾਅਦ ਤੇ ਉਹ ਕਹੇਗਾ ਤੂੰ ਕੋਈ ਨਾ ਦਿਨਾ, ਠੰਡ ਰੱਖ ਤੇ ਇੰਨੀ ਕਿੰਨੀ ਕੁ ਕਾਹਲੀ ਆ ਤੈਨੂੰ, ਹਨਾ?
ਹੂੰ।
ਕਾਹਲੀ ਤਾਂ ਮੈਨੂੰ ਬਹੁਤ ਆਇਆ ਫਲਾਣਾ ਤੇ ਕਹਿ ਰਿਹਾ ਕਹ ਵੀ ਚੱਲ ਕੋਈ ਨਾ, ਤੈਨੂੰ ਹੁਣ ਮੈਂ ਤੰਗ ਨਹੀਂ ਕਰਦਾ ਯਾਰ।
ਤੰਗ ਨਾ ਕਰ ਮੈਨੂੰ।
ਸ਼ੂਟ ਚੱਲ ਰਿਹਾ ਜੀ ਆਪਣਾ।
ਹਾਂ ਠੀਕ ਆ ਯਾਰ, ਮੈਨੂੰ ਬਾਹਲਾ ਤੰਗ ਨਾ ਕਰਿਆ ਕਰ ਤੂੰ ਫੋਨ ਕਰਕੇ, ਹਨਾ? ਕੁਛ ਵੀ, ਹਨਾ? ਠੀਕ ਹੈ, ਨਹੀਂ ਕਰਦਾ ਤੈਨੂੰ ਤੰਗ। ਇਹ ਤੋਂ ਬਾਅਦ ਥੱਪੜ ਮਾਰੀ, ਇੰਨਾ ਕਰ ਲੈ, ਠੀਕ ਹੈ।
ਹੂੰ।
ਦੋ ਇਧਰੋਂ।
ਹਾਂ, ਉਧਰੋਂ ਆਉਣਾ। Ready, action.
ਦੇ ਦੇ ਪੈਸੇ ਦੇ।
ਉਹ ਦਿਨਾ ਪੈਸੇ, ਠੰਡ ਤਾਂ ਰੱਖ।
ਲੈ, ਉਹ ਨਹੀਂ ਹੈਗੀ, ਤੈਨੂੰ ਪਤਾ ਆ ਜੇ ਇੱਥੇ ਕਿਸੇ ਨੇ ਵੇਖ ਲਿਆ ਨਾ ਸਿਆਪਾ ਪੈ ਜਾਣਾ।
ਉਹ ਕਿਸੇ ਨੇ ਦੇਖਣਾ, ਨਾਲੇ ਮੈਂ ਕਿਹੜਾ ਹੁਣ ਤੈਨੂੰ ਰੋਜ਼ ਰੋਜ਼ ਕਹਿਣਾ ਮਿਲਣ ਨੂੰ। ਹੁਣ ਤੈਨੂੰ ਮੈਂ ਤੰਗ ਕਰਨਾ ਬੰਦ ਕਰ ਦੂੰਗਾ।
ਚੱਲ ਸ਼ੁਕਰ ਆ ਕਿਤੇ ਤੈਨੂੰ ਵੀ ਅਕਲ ਆਈ। ਹੋਰ ਮੈਨੂੰ ਬਹੁਤੇ ਫੋਨ ਜੇ ਨਾ ਕਰਿਆ ਕਰ, ਨਾਲੇ ਐ ਨਹੀਂ ਪਤਾ ਕੌਣ ਚੱਕ ਲੇ।
ਚੱਕ ਤਾਂ ਲਵੇ।
ਦੁਬਾਰਾ ਨਹੀਂ ਕਹਿਣਾ।
ਠੀਕ ਹੈ, ਦੇਖ ਥੱਪੜ ਲਾ ਯਾਰ ਡਾਇਲੋਗ ਲੱਗੇ।
ਇਹ ਥੱਪੜ ਦਾ ਮੁੱਦੀ ਨਹੀਂ ਬਣਿਆ ਕੋਈ ਬਈ, ਕਾਹਤੋਂ ਮਾਰਿਆ ਯਾਰ ਕੋਈ?
ਉਹੀ ਤਾਂ ਇਹਨੇ ਛੱਡਿਆ ਉਰੇ, ਹੁਣ ਦੱਸੂ ਡਾਇਲੋਗ ਮੈਂ ਵੀ ਥੱਪੜ, ਉਹ ਥੱਪੜ ਕਿਉਂ ਮਾਰਿਆ।
ਅੱਛਾ ਠੀਕ ਹੈ।
ਇਹ ਹੁਣ ਮੈਂ ਦੱਸੂ ਫਿਰ ਉਹਨੂੰ।